ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਦੋ ਗਾਵਾਂ, ਇੱਕ ਤੋਕੜ ਗੱਭਣ ਜੀ ਤੇ ਇੱਕ ਸੂਣ ਵਾਲੀ ਹੈ ਜੀ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਸਾਰੀ ਡਿਟੇਲ ਲੈਂਦੇ ਹਾਂ। ਤੇ ਇੱਕ ਬਾਈ ਕੋਲ ਜਰਸੀ ਬੱਸੀ ਹੈ ਜੀ, ਇਹ ਵੀ ਵਿਕਾਊ ਆ। ਬਾਕੀ ਲੈਂਦੇ ਹਾਂ ਬਾਈ ਤੋਂ ਜਾਣਕਾਰੀ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਸਤਨਾਮ ਸਿੰਘ ਹੈ ਜੀ।
ਪਿੰਡ ਜੀ?
ਦੀਪਗੜ੍ਹ ਹੈ ਜੀ।
ਜ਼ਿਲ੍ਹਾ?
ਬਰਨਾਲਾ ਚ ਪੈਂਦਾ ਵੀਰ, ਭਦੌੜ ਸ਼ਹਿਰ ਦੇ ਨਾਲ ਹੈ।
ਠੀਕ ਹੈ ਜੀ। ਨੰਬਰ ਦੱਸ ਦਿਓ ਭਰਾ ਆਪਣਾ।
ਅਠਾਨਵੇਂ ਸੱਤ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ।
ਦੁਬਾਰੇ ਫਿਰ ਦੱਸੋ ਜੀ।
ਅਠਾਨਵੇਂ ਸੱਤ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ ਜੀ।
ਹਾਂਜੀ, ਬੱਸੀ ਬਾਈ ਜੀ ਕਿੰਨੇ ਕੁ ਟਾਈਮ ਦੀ ਹੈ ਜੀ ਇਹ, ਕੀ ਗੱਲਬਾਤ?
ਇਹ ਨੌਂ ਮਹੀਨਿਆਂ ਦੀ ਵੀਰ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਜਰਸੀ ਬੱਸੀ ਆ। ਤੇ ਬਾਈ ਜੀ ਮੁੱਲ ਬੜੀ ਇਹਦੀ?
ਇਹਦੀ ਮੁੱਲ ਵਾੜੀ ਵੀਰੇ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹਾਂਜੀ।
ਥਾਂ ਥੂੰ ਦੇਖੋ ਜੀ ਬਹੁਤ
ਪੂਰੀ ਸਹੀ ਨੌਂ ਮਹੀਨੇ ਦੀ ਹੈ ਜੀ ਬਸ।
ਠੀਕ ਹੈ ਜੀ, ਸਹੀ ਨੌਂ ਮਹੀਨਿਆਂ ਦੀ ਆ। ਤੋਰ ਕੇ ਦਿਖਾ ਦਿਓ ਜੀ। ਦੇਖੋ ਜੀ ਬਾਈ, ਨੌਂ ਮਹੀਨਿਆਂ ਦੀ ਬੱਸੀ ਆ ਜਰਸੀ।
ਹਾਂਜੀ।
ਤੇ ਬਾਈ ਜੀ ਕਹਿੰਦਾ, ਠੀਕ ਹੈ ਜੀ, ਠੀਕ ਹੈ।
ਬਹੁਤ ਚੰਗੀ ਹੈ, ਫਾਰਮ ਦੀ ਵੱਛੀ ਹੈ ਜੀ। ਹਾਂਜੀ।
ਬਾਈ ਜੀ ਕਹਿੰਦਾ ਵੀ ਆਪਾਂ,
ਚਾਲੀ ਚਾਲੀ ਲੀਟਰ ਦੁੱਧ ਦਾ ਕੱਢਿਆ ਵਾ ਗਾਵਾਂ ਦਾ, ਜਿਹੜੀਆਂ ਜਿਹੜੀਆਂ ਗਾਵਾਂ ਦੇ ਵਿੱਚੋਂ ਇਹ ਮੈਨੂੰ।
ਠੀਕ ਹੈ ਜੀ, ਠੀਕ ਹੈ। ਥਾਂ ਥੂੰ ਤਾਂ ਦੇਖ ਲਿਆ ਯਾਰ, ਦੇਖ ਸਕਦੇ।
ਹਾਂ, ਠੰਡੀ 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 ਬਹੁਤ ਜ਼ਿਆਦਾ ਜੀ।
ਹਾਂਜੀ ਹਾਂਜੀ ਹਾਂਜੀ, ਦੇਖ ਸਕਦੇ ਆ ਜੀ, ਨੌਂ ਮਹੀਨੇ ਦੀ ਬੱਸੀ ਆ। ਤੇ ਬਾਈ ਜੀ ਕਹਿੰਦਾ ਫੋਨ ਤੇ ਕੰਟੈਕਟ ਕਰ ਲਿਓ ਬਾਈ ਜੀ ਨਾਲ ਜੇ ਕਿਸੇ ਨੇ ਲੈਣੀ ਹੋਈ, ਜੇ ਕਿਸੇ ਦੇ ਪਸੰਦ ਹੋਈ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਨੰਬਰ ਆਪਣਾ ਹੈਗਾ ਜੀ ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹਾਂਜੀ ਬਾਈ, ਇਹਦੇ ਡਿਟੇਲ ਦੱਸੋ ਜੀ ਗਾਂ ਦੀ।
ਇਹ ਵੀਰ ਤਿੰਨ ਮਹੀਨੇ ਦੀ ਚੈੱਕ ਪਾਸ ਗੱਭਣ, ਦਸ ਲੀਟਰ ਦੁੱਧ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਭਰਾ, ਦੂਜੇ ਸੂਏ ਜੀ।
ਦੂਜੇ ਸੂਏ ਸੂਗੀ ਹੁਣ। ਹਾਂਜੀ, ਪਹਿਲੇ ਸੂਏ ਸੂਆ, ਦੂਜੇ ਹੁਣ ਸੂਣਾ ਮੈਨੂੰ।
ਠੀਕ ਹੈ ਜੀ, ਠੀਕ ਹੈ ਜੀ। ਖੋਲ ਕੇ ਦਿਖਾਓ ਭਰਾ।
ਆ ਜਾ ਬਾਈ।
ਬਾਈ ਜੀ ਦੇਖ ਸਕਦੇ ਹੋ, ਤਿੰਨ ਮਹੀਨੇ ਚ ਵੀਰੇ ਚੈੱਕ ਆ ਨਾ।
ਹਾਂਜੀ, ਚੈੱਕ ਪਾਸ ਜੀ ਆਪਣੇ ਕਰਵਾਈ ਆ, ਕਰਵਾ ਸਕਦਾ ਬਾਈ।
ਠੀਕ ਹੈ ਜੀ ਬਾਈ, ਅਗਲਾ ਚੈੱਕ ਕਰਵਾ ਸਕਦਾ। ਦੁੱਧ ਦੇਖ ਸਕਦੇ ਬਾਈ ਕਹਿੰਦਾ ਦਸ ਲੀਟਰ ਆ। ਤੇ
ਇਹ ਆਏ ਆ ਫਾਰਮ ਚੋਂ ਆਈਸ ਖੁੱਲੀ ਹੈ ਫਿਰ ਦੀ ਲੈ ਕੇ ਆਏ ਆ। ਥੋੜਾ ਦੁੱਧ ਤਾਂ ਬਾਰਾਂ ਲੀਟਰ ਸੀਗਾ ਆਪਣੇ ਕੋਲ, ਜੀ ਨਹੀਂ ਲਾਇਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ।
ਦੂਜਾ ਦਿਨ ਅੱਜ। ਹਾਂ, ਅੱਜ ਪੱਠੇ ਪੁੱਠੇ ਜੇ ਸਕੇ ਨੇ।
ਤੋਰਾ ਤਾਰਾ ਦੇਖੋ ਜੀ, ਫੇਸ ਫੂਸ ਦੇਖ ਸਕਦੇ ਹੋ। ਠੀਕ ਹੈ ਜੀ, ਬੰਦ ਭਰਾ ਬਸ ਮੋੜ ਦਿਓ। ਦੇਖ ਸਕਦੇ ਹੋ ਜੀ, ਦਸ ਲੀਟਰ ਦੁੱਧ ਆ। ਬਾਕੀ ਰੇਟ ਰੂਟ ਦੱਸੋ ਭਰਾ ਦਾ ਕੀ ਆ।
ਇਹਦਾ ਮੁੱਲ ਪੈਂਤੀ ਕਰਦੇ ਆ ਬਾਈ।
ਬਾਈ ਜੀ ਪੈਂਤੀ ਹਜ਼ਾਰ ਰੁਪਇਆ ਬਾਈ ਜੀ ਰੇਟ ਕਰਦੇ, ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਗਾਂ ਬਾਰੇ ਡਿਟੇਲ ਦੱਸੋ ਜੀ। ਸਿੰਗ ਸਿੰਗ ਹੈਗੇ ਜੀ ਮਾੜੇ ਮਾੜੇ ਦੇ?
ਇਹ ਫੋਟ ਜੀ ਹੈ ਜੀ, ਪਹਿਲਾਂ ਦਗਾਉਣ ਵਾਲੀ ਹੈ।
ਠੀਕ ਹੈ ਜੀ।
ਹਾਂਜੀ, ਬਾਕੀ ਤਾਂ ਠੀਕ ਠਾਕ ਹੈ।
ਇਹ ਸੂਣ ਵਾਲੀ ਹੈ ਜੀ?
ਸੂਣ ਵਾਲੀ ਹੈ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਦਾ?
ਇਹਦਾ ਮੁੱਲ ਪੰਤਾਲੀ ਹਜ਼ਾਰ ਹੈ ਬਾਈ ਜੀ।
ਠੀਕ ਹੈ ਜੀ। ਦਿਖਾਓ ਜੀ ਖੋਲ ਕੇ।
ਲਓ ਜੀ,
ਬਾਈ ਮੁੱਲ ਹੈਗਾ ਬਾਈ ਕਹਿੰਦਾ ਪੰਤਾਲੀ ਹਜ਼ਾਰ। ਕਿੰਨੇ ਕੁ ਤੁਹਾਨੂੰ ਭਰਾ ਇਹ?
ਇਹ ਬਸ ਪੰਜ ਚਾਰ ਦਿਨ ਹੀ ਲਊ ਵੀਰ।
ਤੇ ਦੁੱਧ ਕਿੰਨਾ ਕੁ?
ਦੁੱਧ ਤਾਂ ਇਹ ਮੰਨ ਕੇ ਚਲੋ ਅਠਾਰਾਂ ਉੱਨੀ ਕਿਲੋ ਕਹਿੰਦੇ ਚੋਇਆ ਵਾ ਜਿਹੜੇ ਬੰਦੇ ਤੋਂ ਆਪਾਂ ਲੈ ਕੇ ਆਂਦੀ ਹੈ ਹਲੇ ਬਹੁਤ ਪਈ ਹੈ ਢਿੱਲ ਢੁੱਲ।
ਠੀਕ ਠੀਕ ਹੈ, ਬਹੁਤ ਠੀਕ ਹੈ ਜੀ, ਠੀਕ ਹੈ ਬਾਈ।
ਹਾਂ
ਦੇਖ ਸਕਦੇ ਹੋ, ਪੰਜ ਦਸ ਦਿਨ ਬਾਈ ਕਹਿੰਦਾ ਲਊਗੀ। ਤੇ ਜੇ ਕਿਸੇ ਦੇ
ਬਹੁਤ ਚੰਗੀ ਹੈ ਚੁਆਈ ਚੂਈ ਨੂੰ ਚੋਇਆ ਵਾ, ਮੰਨ ਕੇ ਗਰੰਟੀ ਵਾਲਾ ਕੰਮ ਹੀ ਅਠਾਰਾਂ ਸਤਾਰਾਂ ਲੀਟਰ ਦਾ ਤਾਂ ਵੀਹ ਦੇ ਦਿੱਤਾ ਜਿਹਨੇ ਵੀਹ ਵੀ ਦੇ ਸਕਦੀ ਹੈ ਬਾਈ। ਨਹੀਂ ਸਤਾਰਾਂ ਅਠਾਰਾਂ ਦੀ ਤਾਂ ਮੰਨ ਕੇ ਚੱਲੋ ਆਪਾਂ ਗਰੰਟੀ ਵਾਲਾ ਕੰਮ ਹੈ ਇਹਦਾ।
ਠੀਕ ਹੈ ਜੀ, ਠੀਕ ਹੈ, ਮੋੜ। ਠੀਕ ਹੈ ਜੀ ਬਾਈ, ਠੀਕ। ਬਾਈ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਪਿੰਡ ਪਿੰਡ ਜਾ ਕੇ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay bye.